ਆ ਦੇਖੋ, ਆ ਦੇਖੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੀਆਂ ਸਵਾਰੀਆਂ ਭਰੀਆਂ ਸੀ ਵਿੱਚ।
ਸਰਦਾਰ ਜੀ ਦੀ ਗੱਡੀ ਨਿਕਲ ਗਿਆ ਉਹਦਾ ਟੈਂਪੂ ਹੋ ਗਿਆ ਵਿਚਾਰਾ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਮੈਂ ਇੱਥੇ ਰਵਾਂਗਾ ਜੀ 2-3 ਘੰਟੇ ਤੁਹਾਡੇ ਕੋਲ ਹੀ। ਤੁਹਾਡੇ ਸਰਪੰਚ ਸਾਹਿਬ ਵੀ ਹੈਗੇ ਆ, ਆਮ ਲੋਕ ਹੋਰ ਵੀ ਜਾਣੂ ਤੁਸੀਂ ਅਫਸਰਾਂ ਦੇ। ਮੈਂ ਵੀ ਭਾਈ ਜਰਨੈਲ ਸਿੰਘ ਹੋਗਾ ਨਾ। ਨਹੀਂ ਨਹੀਂ, ਕੋਈ ਨਹੀਂ, ਆਪਾਂ ਮੈਂ ਇੱਥੇ ਰਵਾਂਗਾ ਜੀ 2-3 ਘੰਟੇ ਤੁਹਾਡੇ ਕੋਲ ਹੀ।
ਦਲਬੀਰ ਸਿੰਘ ਹੈਗਾ ਸੀ।
ਕੀ ਕਾਰਨ ਕੀ ਰਿਹਾ ਜੀ ਐਕਸੀਡੈਂਟ ਹੋਣ ਦਾ ਜੀ?
ਕਾਰਨ ਧੁੰਦ ਹੈਗੀ ਸੀ, ਪਤਾ ਉਹ ਅੱਗੋਂ ਟਰਾਲਾ ਆ ਰਿਹਾ ਸੀ ਤੇ ਟੈਕਸ ਗੱਡੀ 'ਚ ਹੈਗੇ ਸੀ, ਮੌਕੇ ਤੇ ਸੀ ਵੀ ਨਹੀਂ ਹੈਗੇ ਸੀ। ਬਾਕੀ ਜਿਹੜੇ ਵਿੱਚ ਹੈਗੇ ਸੀ ਉਹ ਦੱਸ ਰਹੇ ਆ।
ਕਿਹੜੀ ਥਾਂ ਤੇ ਦੱਸਿਆ ਜਾ ਰਿਹਾ ਹਾਦਸਾ ਹੋਇਆ ਜੀ?
ਇਹ ਲਾਧੂਕਾ ਦਾ ਏਰੀਆ ਅੱਗੇ ਜਾ ਕੇ ਲੱਖੇ ਕੜਾਈਆਂ ਦੇ ਰੋਡ ਤੇ, ਜਮਾਲ ਕੇ ਰੋਡ ਤੇ ਹੋਇਆ ਜੀ।
ਪੁਲਿਸ ਨੇ ਕਾਰਵਾਈ ਸ਼ੁਰੂ ਕਰਤੀ ਜੀ ਆਪਣੀ ਕਾਰਵਾਈ?
ਹਾਂਜੀ, ਪੁਲਿਸ ਨੇ ਕਾਰਵਾਈ ਕਰਤੀ ਸ਼ੁਰੂ। ਉਹਨਾਂ ਨੇ ਇਹ ਜਮਾਲ ਲੱਖੇ ਕੜਾਈਆਂ ਦੀ ਜੀ।
ਕਿੱਥੋਂ ਦੀ ਗੱਲ ਹੈ ਇਹ? ਕਿੰਨੇ ਤੇ ਜਾ ਰਹੇ ਸੀ?
ਇਹ ਟਰੈਕਸ ਤੇ ਜਾ ਰਹੇ ਸੀ, ਪਿਕਅਪ ਗੱਡੀ ਗਈ ਸੀ ਉਹਨਾਂ ਕੋਲ, ਅੱਗੋਂ ਟਰਾਲਾ ਵੱਜਿਆ ਜੀ।
ਅੱਗੋਂ ਕੀ ਵੱਜਿਆ ਹੈ? ਅੱਛਾ, ਕਿੰਨੇ ਲੋਕ ਜ਼ਖਮੀ ਨੇ?
13 ਲੋਕ ਜ਼ਖਮੀ ਜੀ,
ਬਾਕੀ ਦੀ ਹਾਲਤ ਕਿੱਦਾਂ ਦੀ ਮਾਮੂਲੀ?
ਬਾਕੀ ਠੀਕ ਆ, ਦੋ ਦੀ ਮੌਤ ਹੋ ਗਈ ਜੀ।
ਕਿਹੜੇ ਪਿੰਡ ਦੇ ਸੀ ਉਹ ਲੋਕ?
ਪਿੰਡ ਮੁਹਾਰ ਸੋਨੇ ਤੋਂ ਜੀ, ਜਿਹੜੇ ਇੱਕ ਲੇਡੀ ਮੁੱਕੀ ਉਹ ਜਲਾਲਾਬਾਦ ਤੋਂ, ਪਿੰਡ ਉਹਨਾਂ ਦਾ ਬੜੋਲੀ ਵਾਲੇ ਤੋਂ ਗਏ ਜੀ।
ਕਿੰਦਾ ਕਸੂਰ ਮੰਨਿਆ ਜਾ ਰਿਹਾ ਹੈ?
ਉਹ ਤਾਂ ਟਰਾਲੀ ਵਾਲਾ ਬੰਨਾ ਜਾ ਰਿਹਾ, ਟਰਾਲੇ ਵਾਲਾ ਕਿਹੜਾ ਅੱਗੋਂ ਵੱਜਿਆ, ਧੁੰਦ ਹੈਗੀ ਸੀ ਸ਼ਾਇਦ, ਉਹਨੂੰ ਵੀ ਕਲੀਅਰ ਹੋਇਆ ਕਿ ਨਹੀਂ ਹੋਇਆ। ਸੋ ਤਾਂ ਟਰਾਲੇ ਦਾ ਹੀ ਜੀ।
ਜਿਹੜੇ ਜ਼ਖਮੀ ਨੇ ਉਹ ਕਿੱਥੇ ਇਸ ਟਾਈਮ ਐਡਮਿਟ ਨੇ?
ਇੱਕ ਜੀ ਇੱਕ ਨੂੰ ਇੱਕ ਬਠਿੰਡੇ ਨੂੰ ਭੇਜਤਾ, ਇੱਥੋਂ ਰੈਫਰ ਕਰਤਾ ਤੇ ਬਾਕੀ ਜਿਹੜੇ ਆ ਉਹਨਾਂ ਨੂੰ ਇੱਥੇ ਰੱਖਿਆ ਹੋਇਆ।
ਐਡਮਿਟ ਹੈਗਾ, ਐਮਰਜੈਂਸੀ ਫਾਈਲ ਗਏ ਜੀ, ਇੱਕ ਰੈਫਰ ਕੀਤਾ ਬਠਿੰਡੇ ਕਰਦਾ ਜੀ।
ਦੇਖਦੇ ਹਾਂ ਵੀ ਕਿਸੇ ਦਾ ਸੀਟੀ ਸਕੈਨ ਹੋ ਰਿਹਾ, ਕਿਸੇ ਦਾ ਕੁਛ, ਡਰਾਈਵਰ ਨੂੰ ਸੱਟਾਂ ਵਗੈਰਾ।
ਬਾਕੀ ਰਿਪੋਰਟਾਂ ਤੋਂ ਬਾਅਦ ਹੀ ਕਲੀਅਰ ਹੋਏਗਾ ਇਹਨਾਂ ਦੇ ਕਿੰਨੀ ਕੁ ਸੱਟ ਹੈਗੀ ਇਹਨਾਂ ਦੀ।
ਅਸੀਂ ਗੱਲ ਕਰਾਂਗੇ ਜੀ ਸ਼੍ਰੋਮਣੀ ਅਕਾਲੀ ਦਲ ਦੇ ਬਾਕੀ ਪਹੁੰਚੇ ਨੇ ਮੌਕੇ ਤੇ ਜੀ। ਬੱਬੀ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਹਾਦਸੇ ਨੂੰ? ਮਤਲਬ ਪਹੁੰਚੋ ਤੁਸੀਂ, ਕਿੱਦਾਂ ਗੱਲ ਸਾਹਮਣੇ ਆਈ ਜੀ ਗੱਲ?
ਬਹੁਤ ਦੁਖਦਾਈ ਖਬਰ ਹੈ ਪਹਿਲਾਂ ਤਾਂ ਜੀ, ਕਿਉਂਕਿ ਸਾਡੇ ਨਜ਼ਦੀਕ ਪਿੰਡ ਹੈ ਮਾਰਸੋਨਾ ਦੇ ਸਰਪੰਚ ਸਾਹਿਬ ਖੜੇ ਨੇ, ਠੀਕ ਹੈ ਜੀ, ਗੁਰਬਚਨ ਸਿੰਘ ਜੀ। ਬਹੁਤ ਦੁੱਖ ਹੋਇਆ ਜੀ ਇਸ ਤਰ੍ਹਾਂ ਜੀ। ਕੱਲ੍ਹ ਪਤਾ ਲੱਗਿਆ ਸੀ ਮਾਤਾ ਦੀ ਪਹਿਲਾਂ ਮੌਤ ਹੋਈ ਸੀ ਕੁਛ ਦਿਨ ਪਹਿਲਾਂ। ਅਸੀਂ ਕੱਲ੍ਹ ਜਾਣਾ ਵੀ ਸੀ ਭੋਗ ਤੇ, ਪਰ ਕੱਲ੍ਹ ਅਸੀਂ ਨਹੀਂ ਪਹੁੰਚ ਸਕੇ। ਪਰ ਅੱਜ ਉਹ ਪਰਿਵਾਰ ਸਾਰੇ ਜਾਣੇ ਕਹਿੰਦੇ ਵੀ ਜਾ ਜਾਣੇ ਸੀ, 22 ਜਾਣੇ ਚੱਲੇ ਸੀ, ਚਲੋ ਫੁੱਲ ਪਾਉਣੇ ਆ, ਹਰ ਕਿਸੇ ਨੂੰ ਹੁੰਦਾ ਹੈ ਕਿ ਸਾਡੀ ਦਾਦੀ, ਸਾਡੀ ਮਾਂ, ਪਰਿਵਾਰ ਚੱਲਿਆ ਜੀ, ਫੁੱਲ ਪਾਉਣ ਹਰ ਕੋਈ ਜਾਂਦਾ ਜੀ, ਹਰ ਪਿੰਡਾਂ ਵਿੱਚ ਲੋਕ ਜਾਂਦੇ ਆ ਜੀ। ਪਰ ਦੁੱਖ ਹੋਇਆ ਜੀ, ਧੁੰਦ ਜ਼ਿਆਦਾ ਸੀ ਅੱਜ, ਧੁੰਦ ਕਰਕੇ ਐਕਸੀਡੈਂਟ ਵਾਪਰਿਆ ਜੀ ਇਹ ਵਾਲਾ, ਤੇ ਦੋ ਜਣਿਆਂ ਦੀ ਮੌਤ ਹੋ ਗਈ। ਇੱਕ ਦਲਬੀਰ ਸਿੰਘ ਦੱਸਿਆ ਜਾ ਰਿਹਾ ਇਹਨਾਂ ਦੇ ਪਿੰਡ ਦਾ ਬਾਈ ਦੇ, ਇੱਕ ਸਾਡੀ ਭੈਣ ਭੜੋਲੀ ਵਾਲੇ ਪਿੰਡ ਤੋਂ ਆਏ ਸੀ ਇਹਨਾਂ ਦੇ ਦੁੱਖ ਸੁੱਖ ਤੇ, ਉਹਨਾਂ ਦੀ ਮੌਤ ਹੋ ਗਈ ਹੈ। ਬਾਕੀ ਕਈ ਜਾਣੇ ਜ਼ਖਮੀ ਹੈ, ਇੱਕ ਨੂੰ ਏਮਜ ਬਠਿੰਡਾ ਭੇਜਿਆ ਗਿਆ ਜੀ, ਤੇ ਬਾਕੀ ਪਰਿਵਾਰ ਸਾਰੇ ਜ਼ਖਮੀ ਇੱਥੇ ਹੈ, ਤੇ ਜਿਹੜੀ ਦੋ ਲਾਸ਼ਾਂ ਸੀ ਉਹ ਮੋਰਚੇ 'ਚ ਰਖਾ ਕੇ ਦਿੱਤੀਆਂ ਗਈਆਂ।
ਦੂਜੇ ਜੀ ਗੱਡੀ ਵੱਜੀ ਕਿੰਦੇ ਜੀ, ਪਤਾ ਧਿਆਨ ਹੈ ਜੀ ਕਿਸੇ ਨੂੰ?
ਇਹ ਜੀ ਪੂਰੀ ਜਾਣਕਾਰੀ ਇਹਨਾਂ ਨੂੰ ਹੋਊ, ਜਿਹੜੇ ਕੋਲੇ ਬੰਦੇ ਹੋਣਗੇ ਜੀ। ਆਪਾਂ ਉਸ ਜਾਣਕਾਰੀ ਨੂੰ ਸਾਂਝਾ ਨਹੀਂ ਕਰ ਸਕਦੇ ਜਦੋਂ ਆਪਾਂ ਕੋਲੇ ਨਹੀਂ ਹੈਗੇ। ਆਪਾਂ ਨੂੰ ਤਾਂ ਪਤਾ ਲੱਗਿਆ ਜੀ ਦੁੱਖ ਸੁੱਖ ਹੋ ਗਿਆ ਜੀ, ਦੋ ਮੌਤਾਂ ਹੋ ਗਈਆਂ ਜੀ। ਅਸੀਂ ਤਾਂ ਇਸ ਪਰਿਵਾਰ ਦੇ ਨਾਲ ਦੁੱਖ ਸੁੱਖ ਸਾਂਝਾ ਕਰਨ ਆਏ ਹਾਂ ਜੀ, ਤੇ ਬਾਕੀ ਜਾਣਕਾਰੀ ਜਿਹਨਾਂ ਨੂੰ ਉੱਥੇ ਮੌਕੇ ਤੇ ਬੰਦਿਆਂ ਨੇ ਬਚਾਇਆ, ਅੱਜ ਬੰਦੇ ਲੈ ਕੇ ਆਏ ਆ, ਉਹਨਾਂ ਨੂੰ ਪਤਾ ਹੋਊਗਾ ਜੀ।
ਧੰਨਵਾਦ।
ਕਿੱਥੇ ਜਾ ਕਿੱਥੇ ਰਹੇ ਸੀ?
ਇਹ ਜੀ ਫੁੱਲ ਪਾਉਣ ਜਾ ਰਹੇ ਸੀ, ਮਾਤਾ ਡੈਥ ਹੋਈ ਸੀ ਕੁਝ ਦਿਨ ਪਹਿਲਾਂ, ਕੱਲ ਉਹਨਾਂ ਦਾ ਭੋਗ ਸੀਗਾ ਤੇ ਅੱਜ ਫੁੱਲ ਪਾਉਣ ਚੱਲੇ ਸਵੇਰੇ ਸਵੇਰੇ।
ਠੀਕ ਹੈ। ਫੁੱਲ ਪਹੁੰਚ ਸਾਰੇ
ਫਾਜ਼ਿਲਕਾ ਟੀਵੀ ਦੇਖ ਰਹੇ ਦਰਸ਼ਕਾਂ
ਹਾਂ, ਬਿਆਸ ਪਰਿਵਾਰਕ ਮੈਂਬਰ ਸੀ, 22 ਬੰਦੇ ਸੀ ਪਰਿਵਾਰ ਦੇ,
ਪਰਿਵਾਰਿਕ ਮੈਂਬਰ ਸੀ।
ਫਾਜ਼ਿਲਕਾ ਸਿਵਲ ਹਸਪਤਾਲ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬੜੀ ਹੀ।
ਬੱਚੇ ਵੀ ਸੀ ਵਿੱਚ ਬਹੁਤ ਜ਼ਿਆਦਾ।